Saareyan nu ਪਿਆਰ
Sat shri akaal ji। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੋਵੇਗੀ ਲੁਧਿਆਣੇ ਦੇ, ਜਿਨ੍ਹਾਂ ਮੇਰੀਆਂ ਭੈਣ ਭਰਾਵਾਂ ਨੂੰ ਨਹੀਂ ਪਤਾ ਹੈ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ, ਅਸੀਂ ਅੱਜ ਤੁਹਾਨੂੰ ਥੋੜੇ ਜਿਹੇ ਮਸ਼ਹੂਰ ਬਾਜ਼ਾਰਾਂ ਬਾਰੇ ਦੱਸਾਂਗੇ, ਜਿਨ੍ਹਾਂ ਰਾਹੀਂ ਤੁਹਾਨੂੰ ਇਹ ਪਤਾ ਲੱਗੇਗਾ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਤਾਂ ਚਲੋ ਜੀ, ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਜੀ ਗੁੜ ਮੰਡੀ ਵਿੱਚ। ਤਾਂ ਦੇਖੋ ਜੀ, ਜਿਹੜਾ ਲੁਧਿਆਣੇ ਦਾ ਗੁੜ ਮੰਡੀ ਬਾਜ਼ਾਰ ਹੈ, ਉੱਥੇ ਤੁਹਾਨੂੰ ਮਨਿਆਰੀ ਦੇ ਸਮਾਨ ਤੋਂ ਲੈ ਕੇ Silaai Machine ਦੇ ਰਿਲੇਟਡ ਨਾਲ ਕੋਈ ਵੀ ਸਮਾਨ ਲੈਣਾ ਤੁਸੀਂ, ਉਹ ਤੁਹਾਨੂੰ ਉੱਥੇ ਹੋਲਸੇਲ ਰੇਟ ਵਿੱਚ ਗੁੜ ਮੰਡੀ ਬਾਜ਼ਾਰ ਵਿੱਚ ਮਿਲੇਗਾ। ਤਾਂ ਦੂਜੇ ਨੰਬਰ ਤੇ ਆਉਂਦਾ ਹੈ ਜੀ ਮੀਨਾ ਬਾਜ਼ਾਰ। ਲੁਧਿਆਣੇ ਦੇ ਮੀਨਾ ਬਾਜ਼ਾਰ ਵਿੱਚ ਤੁਹਾਨੂੰ ਕਨਫੈਕਸ਼ਨਰੀ ਦਾ ਸਮਾਨ ਮਿਲੇਗਾ, ਜਿਵੇਂ ਕਿ ਮੰਨ ਲਓ ਜਿਹੜੇ ਬੱਚਿਆਂ ਦਾ ਕੁਝ ਵੀ ਖਾਣੇ ਪੀਣੇ ਦਾ ਹੁੰਦਾ, ਪੈਕਟਸ, ਟੌਫੀਆਂ, ਨਵੀਆਂ ਨਵੀਆਂ ਚੀਜ਼ਾਂ, ਬਿਸਕਿਟਸ ਵਗੈਰਾ, ਇਸ ਤਰ੍ਹਾਂ ਦਾ ਕੋਈ ਸਮਾਨ ਹੋਇਆ, ਉਹ ਤੁਹਾਨੂੰ ਮਿਲੇਗਾ ਲੁਧਿਆਣੇ ਦੇ ਮੀਨਾ ਬਾਜ਼ਾਰ ਵਿੱਚ। ਤੀਸਰੇ ਨੰਬਰ ਤੇ ਆਉਂਦਾ ਹੈ ਜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਵਾਲੀ ਮਾਰਕੀਟ, ਜਿਹੜੀ ਕਿ ਹੈ ਜੀ ਫੀਲਡਗੰਜ ਮਾਰਕੀਟ। ਉੱਥੇ ਜੀ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੈ ਜੀ ਲੇਡੀਜ਼ ਸੂਟਾਂ ਦੀ ਹੋਲਸੇਲ ਸਭ ਤੋਂ ਵੱਡੀ ਮਾਰਕੀਟ। ਵੈਸੇ ਤਾਂ ਲੁਧਿਆਣੇ ਵਿੱਚ ਏਸੀ ਮਾਰਕੀਟ ਵਿੱਚ ਵੀ ਲੇਡੀਜ਼ ਸੂਟਾਂ ਦਾ ਹੋਲਸੇਲ ਕੰਮ ਹੁੰਦਾ ਏ, ਔਰ ਬਟ ਜਿਹੜੀ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਹੈ ਨਾ ਜੀ ਮਾਰਕੀਟ, ਉਹ ਬਹੁਤ ਵੱਡੀ ਮਾਰਕੀਟ ਹੈ ਤੇ ਉੱਥੇ ਇੱਕ ਦੁਕਾਨਾਂ ਨਹੀਂ ਹੈ, ਉੱਥੇ ਤਕਰੀਬਨ 50 ਦੁਕਾਨਾਂ ਹੈ ਜੀ ਸੂਟਾਂ ਦੀਆਂ, ਲੇਡੀਜ਼ ਸੂਟਾਂ ਦੀਆਂ। ਜਿਨ੍ਹਾਂ ਨੇ ਮੰਨ ਲਓ ਕੋਈ ਵਿਆਹਾਂ ਸ਼ਾਦੀਆਂ ਵਾਸਤੇ ਕੱਪੜਾ ਲੈਣਾ ਜਾਂ ਫਿਰ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਨਾ, ਦੁਕਾਨ ਸ਼ੁਰੂ ਕਰਨੀ, ਤਾਂ ਉਹ ਜੀ ਤੁਸੀਂ ਆਰਾਮ ਨਾਲ ਲੁਧਿਆਣੇ ਦੇ ਫੀਲਡਗੰਜ ਬਾਜ਼ਾਰ ਵਿੱਚੋਂ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਅੱਗੇ ਹੀ ਹੈ ਜੀ ਉਹ ਵਾਲੀ ਮਾਰਕੀਟ, ਉੱਥੋਂ ਲੈ ਸਕਦੇ ਹੋ ਜੀ। ਤੇ ਉਸ ਦੇ ਬਾਅਦ ਵਿੱਚ ਅਸੀਂ ਗੱਲ ਕਰਾਂਗੇ ਜੀ ਕੰਬਲਾਂ ਵਾਲੀ ਮਾਰਕੀਟ। ਤਾਂ ਦੇਖੋ ਜੀ, ਕੰਬਲ ਅਗਰ ਤੁਸੀਂ ਤੋਲ ਕੇ ਲੈਣੇ, ਉਹ ਸਿਰਫ ਜੀ ਤੁਹਾਨੂੰ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ ਮਿਲਣਗੇ, ਕਿਉਂਕਿ ਲੁਧਿਆਣੇ ਦੀ ਜਿਹੜੀ ਗਊਸ਼ਾਲਾ ਮਾਰਕੀਟ ਹੈ, ਉਸ ਨੂੰ ਕੰਬਲ ਮਾਰਕੀਟ ਵੀ ਕਿਹਾ ਜਾਂਦਾ ਹੈ। ਉੱਥੇ ਅਗਰ ਕਿਸੇ ਨੇ ਮੰਨ ਲਓ ਵਿਆਹਾਂ ਵਾਸਤੇ ਕੰਬਲ ਲੈਣੇ, ਇਕੱਠੇ 20-25 ਪੀਸ ਚੱਕਣੇ, ਐਦਾਂ ਮਤਲਬ 15-20 ਪੀਸ ਚੱਕਣੇ, ਉਹ ਤੁਹਾਨੂੰ ਬਿਲਕੁਲ ਸਹੀ ਰੇਟ ਤੇ ਗਊਸ਼ਾਲਾ ਮਾਰਕੀਟ ਵਿੱਚ ਮਿਲਣਗੇ। ਤੇ ਗਊਸ਼ਾਲਾ ਮਾਰਕੀਟ ਵਿੱਚ ਹੀ ਤੁਹਾਨੂੰ ਗਰਮ ਬੈੱਡ ਸ਼ੀਟਸ, ਮਤਲਬ ਕਹਿਣ ਤੋਂ ਭਾਵ ਕਿ ਗਰਮ ਕੱਪੜਿਆਂ ਦੀ ਮਾਰਕੀਟ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਹੈ। ਤਾਂ ਜੀ ਉਹਦੇ ਬਾਅਦ ਵਿੱਚ ਅਸੀਂ ਗੱਲ ਕਰਾਂਗੇ ਜੀ ਅਕਾਲ ਮਾਰਕੀਟ। ਜਿਹੜੀ ਅਕਾਲ ਮਾਰਕੀਟ ਹੈ, ਉਹ ਹੈ ਜੀ ਰੇਡੀਮੇਡ ਕੱਪੜਿਆਂ ਦੀ ਮਾਰਕੀਟ। ਉੱਥੇ ਤੁਹਾਨੂੰ ਜੈਂਟਸ ਕੱਪੜਾ, ਸਾਰਾ ਰੇਡੀਮੇਡ ਕੱਪੜਾ, ਉਹ ਸਿਰਫ ਤੁਹਾਨੂੰ ਅਕਾਲ ਮਾਰਕੀਟ ਵਿੱਚ ਮਿਲੇਗਾ। ਕਿਸੇ ਵੀ ਪ੍ਰਕਾਰ ਦੀ ਜੀਨਸ ਲੈਣੀ, ਸ਼ਰਟਾਂ ਲੈਣੀਆਂ, ਟੀ-ਸ਼ਰਟਾਂ ਲੈਣੀਆਂ, ਕੈਪਰੀਆਂ ਲੈਣੀਆਂ, ਬ੍ਰਾਂਡਡ ਕੱਪੜਾ ਲੈਣਾ, ਨੌਨ ਬ੍ਰਾਂਡਡ ਕੱਪੜਾ ਲੈਣਾ, ਉਹ ਸਾਰਾ ਤੁਹਾਨੂੰ ਅਕਾਲ ਮਾਰਕੀਟ ਵਿੱਚ ਮਿਲੇਗਾ। ਉਸ ਦੇ ਬਾਅਦ ਵਿੱਚ ਆਉਂਦੀ ਹੈ ਜੀ ਗੱਲ ਗਾਂਧੀ ਮਾਰਕੀਟ ਦੀ। ਜਿਹੜੀ ਲੁਧਿਆਣੇ ਦੀ ਗਾਂਧੀ ਮਾਰਕੀਟ ਹੈ, ਆਪਣਾ ਇੱਧਰ ਜਲੰਧਰ ਬਾਈਪਾਸ ਤੋਂ ਅਸੀਂ ਜਾਂਦੇ ਹਾਂ ਤਾਂ ਜੀ ਉੱਥੇ ਤੁਹਾਨੂੰ ਮਿਲੇਗਾ ਸਾਰਾ ਰੇਡੀਮੇਡ ਕੱਪੜਾ, ਚਾਹੇ ਤੁਸੀਂ ਬੱਚਿਆਂ ਦਾ ਰੇਡੀਮੇਡ ਕੱਪੜਾ ਲੈਣਾ, ਚਾਹੇ ਤੁਸੀਂ ਲੇਡੀਜ਼ ਰੇਡੀਮੇਡ ਕੱਪੜਾ ਲੈਣਾ, ਚਾਹੇ ਤੁਸੀਂ ਜੈਂਟਸ ਰੇਡੀਮੇਡ ਕੱਪੜਾ ਲੈਣਾ, ਉਹ ਵੀ ਸਾਰਾ ਤੁਹਾਨੂੰ ਗਾਂਧੀ ਮਾਰਕੀਟ ਮਿਲੇਗਾ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ ਲੁਧਿਆਣੇ ਦੇ ਕੁਝ ਅਜਿਹੇ ਮਸ਼ਹੂਰ ਬਾਜ਼ਾਰ ਜਿੱਥੇ ਕਿ ਤੁਹਾਨੂੰ ਸਾਰਾ ਸਮਾਨ ਹੋਲਸੇਲ ਰੇਟ ਵਿੱਚ ਮਿਲੇਗਾ। ਬਾਕੀ ਜੀ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਤੇ ਹਾਂ, ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਔਰ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਔਰ ਹਾਂ, ਤੁਸੀਂ ਨਾ ਹਾਈਪ ਵੀ ਕਰ ਸਕਦੇ ਹੋ ਮੇਰੀ ਵੀਡੀਓਜ਼। ਮੰਨ ਲਓ ਕਮੈਂਟਸ ਦੇ ਨਾਲ ਇੱਕ ਹਾਈਪ ਦੀ ਆਪਸ਼ਨ ਆਉਂਦੀ ਹੈ ਨਾ, ਅਗਰ ਤੁਸੀਂ ਇਸ ਤਰ੍ਹਾਂ ਇਸ ਪਾਸੇ ਨੂੰ ਸਕਰੋਲ ਕਰੋਗੇ ਖੱਬੇ ਹੱਥ ਨੂੰ, ਤਾਂ ਉੱਥੇ ਜੀ ਹਾਈਪ ਦੀ ਆਪਸ਼ਨ ਵੀ ਆਉਂਦੀ ਹੈ, ਤਾਂ ਤੁਸੀਂ ਪੁਆਇੰਟਸ ਵੀ ਦੇ ਸਕਦੇ ਹੋ। ਮਤਲਬ ਮੇਰੀ ਵੀਡੀਓਜ਼ ਨੂੰ ਤੁਸੀਂ ਕਿੰਨੇ ਪੁਆਇੰਟ ਦੇਣਾ ਚਾਹੁੰਦੇ ਹੋ, ਉਸ ਦਾ ਕੋਈ ਪੈਸਾ ਨਹੀਂ ਹੁੰਦਾ, ਕਾਸਟ ਆਫ ਫ੍ਰੀ ਹੈ। ਤਾਂ ਪਲੀਜ਼ ਤੁਸੀਂ ਇੰਨੀ ਕੁ ਸਪੋਰਟ ਵੀ ਕਰ ਸਕਦੇ ਹੋ ਜੀ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਨਾਲ ਪ੍ਰੈਸ ਕਰਿਆ ਕਰੋ। ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਬਾਜ਼ਾਰ ਬਾਰੇ ਜਾਣਕਾਰੀ ਦੇਵਾਂਗੇ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ Sat shri akaal ji.